ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਗੱਗੋਮਾਹਲ ਤੇ ਹੜ੍ਹ ਨਾਲ ਕਾਫੀ ਬੁਰਾ ਹਾਲ ਹੈ ਲੋਕਾਂ ਦਾ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਕਿ ਪਾਣੀ ਕਾਫੀ, ਚਾਰੇ ਪਾਸੇ ਪਾਣੀ ਬਹੁਤ ਜ਼ਿਆਦਾ ਆ, ਫਸਲਾਂ ਡੁੱਬ ਚੁੱਕੀਆਂ ਹੋਈਆਂ ਵਾ। ਰਾਸ਼ਨ ਲੈ ਕੇ ਦੂਰੋਂ ਦੂਰੋਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਰਹੇ ਆ ਵੀਰ ਟਰਾਲੀਆਂ ਤੇ, ਟਰੈਕਟਰਾਂ ਤੇ। ਆਹ ਡਰੋਨ ਦੇ ਨਾਲ ਜਿੰਨਾ ਘਰਾਂ ਤੱਕ ਕੋਈ ਜਾ ਨਹੀਂ ਸਕਦਾ, ਉੱਥੇ ਪਹੁੰਚਾ ਰਹੇ ਆ। ਜਾਂ ਤੇ ਬੇੜੀਆਂ ਜਾਂਦੀਆਂ, ਪਰ ਬੇੜੀਆਂ ਵੀ ਮੁਸ਼ਕਲ ਆ। ਡਰੋਨ ਥੋੜ੍ਹਾ ਹੈ ਵੀ ਡਰੋਨ ਛੇਤੀ ਚੱਲ ਜਾਂਦਾ। ਇਹ ਹੁਣ ਸਾਹਮਣੇ ਡੇਰਾ ਹੈਗਾ ਕਾਫੀ ਦੂਰ, ਉੱਥੇ ਜਾਏਗਾ ਡਰੋਨ, ਉਹਨਾਂ ਨੂੰ ਰਾਸ਼ਨ ਪਹੁੰਚਾਏਗਾ। ਉੱਦਾਂ ਜੇ ਕੋਈ ਜਾਂਦਾ, ਪਤਾ ਨਹੀਂ ਕਿੱਥੇ ਟੋਇਆ, ਕਿੱਥੇ ਕੀ ਹੈ, ਕਿਉਂਕਿ ਪਾਣੀ ਦੇ ਨਾਲ ਮਤਲਬ ਘੋਰ ਪੈ ਗਏ ਹੋਏ ਆ ਜ਼ਮੀਨ ਦੇ ਵਿੱਚ। ਇਸ ਕਰਕੇ ਡਰੋਨ ਦੀ ਮਦਦ ਦੇ ਨਾਲ ਰਾਸ਼ਨ ਪਹੁੰਚਾ ਰਹੇ ਆ ਘਰਾਂ ਦੇ ਵਿੱਚ। ਆਹ ਸਾਹਮਣੇ ਹੁਣ ਡੇਰੇ ਹੈਗੇ, ਉੱਥੇ ਡਰੋਨ ਦੀ ਮਦਦ ਨਾਲ ਰਾਸ਼ਨ ਪਹੁੰਚਾ ਰਹੇ ਆ। ਇਹ ਵੀ ਚਲੋ ਬੜੀ ਵੱਡੀ ਸੇਵਾ ਕਰਦੇ ਪਏ ਆ ਵਿਚਾਰੇ। ਇਹ ਵੀ ਸਵੇਰ ਦੇ ਲੱਗੇ ਹੋਏ ਆ।
ਆਹ ਕਾਲੀ ਤਰਪਾਲ ਲਾ ਕੇ ਉਹ ਬੰਦਾ
ਆਹ ਵੇਖੋ, ਹੁਣ ਇੱਥੇ ਇਹਨਾਂ ਨੇ ਰਾਸ਼ਨ ਪਹੁੰਚਾਉਣਾ ਵਾ। ਅਗਲੇ ਬੰਨੇ ਖੜ੍ਹੇ ਹੋਏ ਆ ਕਾਲੀ ਤਰਪਾਲ ਲਾਗੇ, ਉਹ ਵੇਖੋ ਆ ਗਏ। ਤੇ ਉਹਨਾਂ ਨੂੰ ਇਹਨਾਂ ਨੇ ਰਾਸ਼ਨ ਪਹੁੰਚਾਉਣਾ। ਇਸ ਤੋਂ ਬਾਅਦ ਦੂਜੀ ਕੋਠੀ ਉੱਧਰ ਵਾਲੀ ਸਾਈਡ ਤੇ ਇਹਨਾਂ ਨੇ ਪਹੁੰਚਾਉਣਾ ਰਾਸ਼ਨ।
ਆਹ ਮਿਲ ਗਿਆ ਉਹਨਾਂ ਨੂੰ।
ਉਹ ਮਿਲ ਗਿਆ, ਇੱਕ ਰਹਿ ਗਿਆ ਨਾਲ।
ਦੋ ਡਿੱਗੇ।
ਦੋ ਲਿਫਾਫੇ ਸੁੱਟ ਤੇ, ਇੱਕ ਰਹਿ ਗਿਆ।
ਹੈਗਾ ਇਹ ਨਾਲ।
ਹੁਣ ਇਹ ਦੂਜੀ ਜਗ੍ਹਾ ਕੋਠੀ, ਉੱਥੇ ਇਹਨਾਂ ਨੇ ਪਹੁੰਚਾਉਣਾ। ਹੁਣ ਦੂਜੇ ਪਾਸੇ ਲੈ ਕੇ ਚੱਲੇ ਆ।
ਕਿਹੜੀ ਇਹਨਾਂ ਚੋਂ, ਆਹ ਵਾਲੀ?
ਇਧਰ ਵਾਈਟ ਕਲਰ ਦੀ ਕੋਠੀ, ਉੱਥੇ ਇਹਨਾਂ ਨੇ ਹੁਣ ਪਹੁੰਚਾਉਣਾ ਇਹਨਾਂ ਨੇ।
ਕੋਠੀ ਕਿਹੜੀ ਆ?
ਚਲੋ, ਇਹ ਆ ਵੀ ਡਰੋਨ ਦੀ ਮਦਦ ਦੇ ਨਾਲ ਥੋੜ੍ਹਾ ਸੌਖਾ ਹੁੰਦਾ, ਆਸਾਨੀ ਹੋ ਜਾਂਦੀ ਹੈ। ਇਹ ਵੀ ਕਿਸੇ ਵੀਰ ਨੇ ਸੇਵਾ ਕੀਤੀ ਹੈ ਡਰੋਨ ਦੀ, ਬਹੁਤ ਵਧੀਆ ਕੰਮ ਕੀਤਾ ਇਹ ਵੀ।
ਅਸੀਂ ਤੇ ਉੱਦਾਂ ਵੀਡੀਓ ਬਣਾਉਂਦੇ।
ਉੱਦਾਂ ਦੇ ਲੋਕਾਂ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ। ਜਾਂ ਤੇ ਵਿਚਾਰੇ ਤੁਰ ਕੇ ਜਾਂਦੇ ਆ ਕਈ, ਤੇ ਜਾਂ ਬੇੜੀਆਂ ਤੇ ਜਾਣ ਡੇ ਆ। ਇਹ ਵੇਖੋ, ਉੱਪਰ ਖੜ੍ਹੇ ਹੋਏ ਆ ਕੋਠੀ ਤੇ।
ਇੱਧਰ ਹੋਰ ਕੋਈ
ਇਹਨਾਂ ਨੂੰ ਵੀ ਡਰੋਨ ਨੇ ਜਿਹੜਾ ਲਿਫਾਫਾ ਬਚਿਆ ਇੱਕ, ਉਹ ਲਿਫਾਫਾ ਇਹਨਾਂ ਤੱਕ ਪਹੁੰਚਾ ਦੇਣਾ।
ਕੋਠੀ ਦੇ ਅਗਲੇ ਬੰਨੇ ਗਈ ਉਹ ਆਵੇ ਉਹਨਾਂ ਦੇ।
ਚਲੋ ਵਧੀਆ ਹੈ।
ਗੁਰਭਿੰਦਰ ਕੇ ਡੇਰੇ।
ਇਹ ਆ ਵੀ ਉੱਦਾਂ ਲੋਕਾਂ ਤੱਕ ਮਦਦ ਪਹੁੰਚਦੀ ਹੈ, ਲੇਟ ਪਹੁੰਚਦੀ ਹੈ। ਜਿਹਨੂੰ ਕਿਸੇ ਨੂੰ ਜ਼ਰੂਰਤ ਹੈ, ਉਹਨੂੰ ਚਲੋ ਉਸੇ ਟਾਈਮ ਹੀ ਰਾਸ਼ਨ ਮਿਲ ਜਾਂਦਾ। ਫੋਨ ਤੇ ਚਲੋ ਗੱਲਬਾਤ ਹੋ ਜਾਂਦੀ ਹੈ, ਬਾਕੀ ਬੱਤੀ ਬੁੱਤੀ ਸਾਰਾ ਕੁਝ ਬੰਦ ਹੈਗਾ ਹੁਣ। ਆਹ ਵੇਖੋ, ਉਹਨਾਂ ਨੂੰ ਵੀ ਮਿਲ ਗਿਆ ਰਾਸ਼ਨ।
ਉਹ ਨੁੱਕਰ
ਹੁਣ ਡਰੋਨ ਵਾਪਸ ਆਏਗਾ ਹੁਣ।
ਕੋਠੀ।
ਉਹਨਾਂ ਨੂੰ ਫੋਨ ਕਰ ਦਿਓ ਨਾ, ਫੜ ਲੈਣੇ ਇੱਥੇ ਭੇਜਣੀ।
ਓਏ, ਹੁਣ ਟਰੱਕ ਨਾ ਲੱਦ ਕੇ ਭੇਜ।
ਨਹੀਂ, ਇਹਨਾਂ ਜਾਂਦਾ ਨਹੀਂ ਸਾਹਿਬ ਹੋਣੇ। ਮੈਂ ਇੰਨਾ ਮਾਲ ਨਹੀਂ ਲੱਦਿਆ ਜਾਂਦਾ ਤੇ।
ਆ ਵੇ, ਭੇਜਣ ਲੱਗਾ ਉਹ ਸੌਦਾ ਵੀ ਆ। ਉਹ ਇੱਧਰ ਭੇਜਣਾ ਇਹਨਾਂ ਦੇ ਭਾਈ ਸਾਹਿਬ ਹੋਣਾਂ ਦਾ ਤੇ ਲੈ ਗਿਆ। ਉਹਨਾਂ ਨੂੰ ਕਹੋ ਭੇਜੋ ਉੱਤੇ ਜਿਹੜਾ ਹੈਗੇ ਨਾ ਉਹ ਜਿਹੜੇ ਉੱਤੇ ਭੜਕਣ ਡਏ ਜਿਹੜੇ ਉਹ।
ਉੱਥੇ ਆਹ ਡੇਰਿਆਂ ਤੇ ਭੇਜਣਾ ਇਹਨਾਂ ਨੇ।
ਤਰਪਾਲ ਦੱਸੀ ਯਾਰ ਕਿੱਥੇ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਜੇ ਦੋਸਤੋ, ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਆ ਵਿਚਾਰੇ, ਕੋਈ ਰਾਜਸਥਾਨ ਤੋਂ, ਕੋਈ ਹਰਿਆਣੇ ਤੋਂ। ਜਿਹੜਾ ਜਿਹੜਾ ਵੀਡੀਓ ਵੇਂਹਦਾ, ਜਿਹਨੂੰ ਜਿਹਨੂੰ ਪੰਜਾਬ ਦਾ ਚਲੋ ਦੁੱਖ ਆ, ਸਾਰੇ ਪਹੁੰਚ ਰਹੇ ਆ। ਇਹ ਵੇਖੋ, ਵਿਚਾਰਿਆਂ ਦਾ ਗੇਟ ਵੀ ਮਤਲਬ ਟੁੱਟ ਗਿਆ, ਇੱਕ ਸਾਈਡ ਤੋਂ ਦੀਵਾਰਾਂ ਟੁੱਟ ਗਈਆਂ, ਕੋਠੇ ਤੇ ਤੰਬੂ ਲਾ ਕੇ ਵਿਚਾਰੇ ਰਾਤਾਂ ਕੱਟ ਰਹੇ ਆ। ਇਹ ਲੰਗਰ ਪਾਣੀ ਦੀ ਸੇਵਾ ਵੀ ਚੱਲਦੀ ਪਈ ਆ। ਇਹ ਆ ਵੀ ਕਾਫੀ ਸੇਵਾ ਪਹੁੰਚ ਰਹੀ ਆ। ਮੁਸਲਮਾਨ ਵੀਰ ਆ, ਮਤਲਬ ਇਹ ਵੀ ਆਪਣੇ ਸੇਵਾ ਲੈ ਕੇ ਆਏ ਆ ਇੱਥੇ। ਤੇ ਚਲੋ ਲੋਕਾਂ ਨੂੰ ਲੰਗਰ ਵੀ ਛਕਾ ਰਹੇ ਆ, ਜਿਹਨੂੰ ਕਿਸੇ ਨੂੰ ਜ਼ਰੂਰਤ ਹੈ ਇੱਥੋਂ ਸੇਵਾ ਪਹੁੰਚਾ ਰਹੇ ਆ ਲੋਕਾਂ ਦੇ ਘਰਾਂ ਦੇ ਵਿੱਚ। ਇਹ ਆਪਣੇ ਸੇਵਾਦਾਰ ਲੰਗਰ ਛਕਦੇ ਪਏ ਆ। ਤੇ ਜਿਸ ਤਰ੍ਹਾਂ ਪਾਣੀ ਦੀ ਸੇਵਾ, ਦਾਲ ਫੁਲਕੇ ਦੀ ਸੇਵਾ,
ਫਰੂਟ, ਜਿਹੜਾ ਜਿਹੜਾ ਕੋਈ ਸੇਵਾ ਲੈ ਕੇ ਆਉਂਦਾ, ਇਹਨਾਂ ਵੀਰਾਂ ਨੂੰ ਸੇਵਾ ਦੇਣ ਡਏ ਆ।
ਲੱਗਦਾ ਵਾ, ਠੀਕ ਲੱਗਦਾ, ਉਹੀ ਲੈ ਕੇ ਆ ਰਹੇ ਆ। ਕੋਈ ਮਤਲਬ ਮੈਡੀਸਨ ਦੀ ਸੇਵਾ ਲੈ ਕੇ ਆ ਰਿਹਾ, ਕੋਈ ਫਲਾਂ ਦੀ ਲੈ ਕੇ ਆ ਰਿਹਾ, ਕੋਈ ਦਾਲ ਫੁਲਕਾ ਬਣਾ ਕੇ ਲੈ ਕੇ ਆ ਰਿਹਾ, ਕੋਈ ਮੋਮਬੱਤੀਆਂ ਲਿਆ ਰਿਹਾ, ਕੋਈ ਡੱਬੀ। ਦੋਸਤੋ, ਪੰਜਾਬ ਸੇਵਾਦਾਰਾਂ ਦਾ ਦੇਸ਼ ਆ, ਇਸੇ ਕਰਕੇ ਰੱਬ ਨੇ ਪੰਜਾਬ ਨੂੰ ਸੇਵਾਦਾਰਾਂ ਦੇ ਵਿੱਚ ਰੱਖਿਆ ਤੇ ਹਰ ਮੁਸੀਬਤ ਦੇ ਵਿੱਚ ਸਾਰਿਆਂ ਦੇ ਨਾਲ ਪੰਜਾਬ ਖੜ੍ਹਦਾ ਹੈ। ਦੋਸਤੋ, ਆਪਾਂ ਵੀ ਅੱਜ ਜੋ ਸਾਡੇ ਕੋਲ ਸਰਦਾ ਬਣਦਾ ਸੇਵਾ ਲੈ ਕੇ ਅਸੀਂ ਆਏ ਸੀ। 2 ਦਿਨ ਤੋਂ ਆ ਰਹੇ ਹਾਂ, ਹੁਣ ਕੱਲ੍ਹ ਵੀ ਅਸੀਂ ਇਸੇ ਤਰ੍ਹਾਂ ਹੀ ਆਵਾਂਗੇ ਸੇਵਾ ਲੈ ਕੇ। ਚੰਗਾ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ, ਬਾਏ ਜੀ।